ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਨਵੀਂ ਗੱਲ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਆ। ਉਮੀਦ ਕਰਦਾ ਤੁਹਾਨੂੰ ਪਸੰਦ ਵੀ ਆਊਗੀ ਔਰ ਵਧੀਆ ਵੀ ਲੱਗੂਗੀ, ਪਰ ਇਹਨੂੰ ਦੇਖਿਓ ਤਰਤੀਬ ਨਾਲ, ਸਾਰੀ ਵੇਖਿਓ ਤੇ ਬਹੁਤ ਮਤਲਬ ਨਵੀਂ ਚੀਜ਼ ਹੈ, ਕਿਉਂਕਿ ਸਾਡੇ 25 ਸਾਲਾਂ ਦੇ ਤਜਰਬੇ ਦੇ ਵਿੱਚ ਵੀ ਇੱਕ ਇਹ ਨਵੀਂ ਤੇ ਅਨੋਖੀ ਗੱਲ ਸਾਹਮਣੇ ਆਈ ਹੈ ਕਿ ਕੋਈ ਗਿਫਟ ਕਿਵੇਂ ਦੇ ਸਕਦਾ ਹੈ। ਆਮ ਤੌਰ ਤੇ ਆਪਾਂ ਬਾਜ਼ਾਰਾਂ ਚੋਂ ਮਠਿਆਈਆਂ ਖਰੀਦਦੇ ਹਾਂ ਤੇ ਉਹ ਆਪਣੇ ਚਹੇਤਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ ਗਿਫਟ ਦਿੰਦੇ ਹਾਂ, ਪਰ ਇੱਥੇ ਉਲਟ ਹੋਇਆ। ਇੱਥੇ ਹੋਇਆ ਕਿ ਸ਼ਹਿਦ ਦੀਆਂ ਮੱਖੀਆਂ ਵੀ ਕੋਈ ਗਿਫਟ ਦੇ ਸਕਦਾ ਹੈ। ਬੀਤੇ ਦਿਨ ਕੀ ਹੋਇਆ, ਮੈਨੂੰ ਇੱਕ ਫੋਨ ਆਉਂਦਾ ਹੈ ਪ੍ਰਭ ਨਾਂ ਦੇ ਵੀਰ ਦਾ, ਤੇ ਪ੍ਰਭ ਦਾ ਫੋਨ ਇਸ ਕਰਕੇ ਆਉਂਦਾ ਹੈ ਕਿ ਉਹਨੇ ਆਪਣੇ ਉਸਤਾਦ ਨੂੰ ਮੱਖੀਆਂ ਗਿਫਟ ਵਜੋਂ, ਤੋਹਫੇ ਵਜੋਂ ਭੇਂਟ ਕਰਨੀ ਹੈ। ਉਹ ਹੈ ਨਾ ਅਚੰਭੇ ਵਾਲੀ ਗੱਲ ਕਿ ਸ਼ਹਿਦ ਦੀਆਂ ਮੱਖੀਆਂ। ਤੇ ਫੋਨ ਕਰਕੇ ਪ੍ਰਭ ਸਿਮਰਨ ਦਾ ਮੈਨੂੰ ਜਦੋਂ ਫੋਨ ਆਉਂਦਾ ਤੇ ਉਹ ਕਹਿੰਦੇ ਆ ਕਿ ਵੀਰ ਜੀ ਸਤਿ ਸ਼੍ਰੀ ਅਕਾਲ, ਤੇ ਮੈਨੂੰ ਸ਼ਹਿਦ ਦੀਆਂ ਮੱਖੀਆਂ ਦਾ ਘਰ ਚਾਹੀਦਾ, ਪੂਰੀ ਕਲੋਨੀ ਚਾਹੀਦੀ ਹੈ, ਤੇ ਮੈਂ ਆਪਣੇ ਉਸਤਾਦ ਨੂੰ ਦੀਵਾਲੀ ਦੇ ਮੌਕੇ ਤੇ ਜਿਹੜੀ ਇਹ ਸ਼ਹਿਦ ਦੀਆਂ ਮੱਖੀਆਂ ਉਹ ਗਿਫਟ ਕਰਨੀ ਹੈ, ਤੋਹਫੇ ਵਜੋਂ ਭੇਂਟ ਕਰਨੀ ਹੈ। ਤਾਂ ਮੇਰੇ ਲਈ ਇਹ ਹੋਰ ਉਤਸੁਕਤਾ ਵਾਲੀ ਗੱਲ ਇਹ ਤਾਂ ਆ ਗਈ। ਤੇ ਔਰ ਉਸ ਤੋਂ ਵੀ ਵੱਡੀ ਗੱਲ ਇਹ ਵਾਪਰੀ ਕਿ ਜਦੋਂ ਅਸੀਂ ਹਾਂ ਤਾਂ ਕਰਨੀ ਸੀ, ਕਿਉਂਕਿ ਇਸ ਤਰ੍ਹਾਂ ਦੇ ਮੌਕੇ ਬਹੁਤ ਘੱਟ ਲੋਕ ਜਿਹੜੇ ਸੋਚਦੇ ਆ, ਤੇ ਜਿਹੜੇ ਸੋਚਦੇ ਆ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਤਾਂ ਜਦੋਂ ਅਸੀਂ ਸ਼ਹਿਦ ਦੀਆਂ ਮੱਖੀਆਂ ਦਾ ਜਿਹੜੀ ਕਲੋਨੀ ਹੈ ਉਹ ਉਹਨਾਂ ਨੂੰ ਦੇਣੀ ਚਾਹੀ, ਤਾਂ ਉਦੋਂ ਖੁਸ਼ੀ ਇਸ ਕਰਕੇ ਵੱਧ ਗਈ ਸਾਡੀ ਕਿ ਉਹਨਾਂ ਦਾ ਬਾਪ ਸਰਦਾਰ ਜਗਰੂਪ ਸਿੰਘ, ਜਿਹੜੇ ਮਾਸਟਰ ਜੀ ਹੈ, ਬਤੌਰ ਮਾਸਟਰ ਅਧਿਆਪਨ ਕਿੱਤੇ ਨਾਲ ਸੰਬੰਧਿਤ ਹੈ, ਉਹ ਖੁਦ ਉਹ ਕਲੋਨੀ ਲੈਣ ਆਏ। ਔਰ ਬੱਚਿਆਂ ਨੂੰ ਕਿਵੇਂ ਉਤਸ਼ਾਹਤ ਕਰਦੇ ਆ, ਜੇ ਚੰਗੇ ਸੰਸਕਾਰ ਹੁੰਦੇ ਆ ਸਾਡੇ ਬੱਚੇ ਚੰਗੇ, ਆਪਾਂ ਕਹਿੰਦੇ ਨੇ ਗ੍ਰੀਨ ਦੀਵਾਲੀ ਮਨਾਉਂਦੇ ਆ, ਚੰਗੀਆਂ ਗੱਲਾਂ ਕਰਦੇ ਆ, ਦੀਵਾਲੀ ਦੇ ਮੌਕੇ ਤੇ ਬੂਟੇ ਲਾਉਣ ਦਾ ਕੰਮ ਕਰਦੇ ਆ। ਤੇ ਮੈਨੂੰ ਲੱਗਦਾ ਸਰਦਾਰ ਜਗਰੂਪ ਸਿੰਘ ਜੀ ਦੇ ਚੰਗੇ ਸੰਸਕਾਰ ਕਰਕੇ ਹੀ ਪ੍ਰਭ ਨੇ ਇੱਕ ਬਹੁਤ ਸੋਹਣਾ ਫੈਸਲਾ ਲਿਆ। ਤੇ ਉਹਨਾਂ ਦਾ ਉਸਤਾਦ ਵੀ ਜਗਰਾਉਂ ਤੋਂ ਸੀ, ਸਰਦਾਰ ਰਣਜੀਤ ਸਿੰਘ, ਜਿਹੜੇ ਖੁਦ ਇੱਕ ਡਾਕਟਰੀ ਪੇਸ਼ੇ ਨਾਲ ਸੰਬੰਧਿਤ ਹੈ, ਔਰ ਉਹਨਾਂ ਨੇ ਪ੍ਰਭ ਨੂੰ ਇੱਕ ਗਿਆਨ ਦਿੱਤਾ, ਖਾਸ ਕਰਕੇ ਡਾਕਟਰੀ ਪੇਸ਼ੇ ਨਾਲ ਸੰਬੰਧਿਤ ਗਿਆਨ ਦਿੱਤਾ। ਔਰ ਉਸ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਸਰਦਾਰ ਰਣਜੀਤ ਸਿੰਘ ਦਾ ਬੇਟਾ ਹੈਗਾ, ਉਹ ਮਤਲਬ ਭਲਵਾਨੀ ਕਰਦਾ ਹੈ ਕਹਿ ਲਈਏ, ਜਾਂ ਉਹ ਕਹਿ ਲਓ ਸਪੋਰਟਸਮੈਨ ਹੈ ਉਹ। ਤੇ ਪ੍ਰਭ ਨੇ ਸੋਚਿਆ ਕਿ ਇਕੱਲਾ ਆਪਣੇ ਉਸਤਾਦ ਬਾਰੇ ਨਹੀਂ ਸੋਚਿਆ, ਉਹਨਾਂ ਦੇ ਬੇਟੇ ਬਾਰੇ ਸੋਚਿਆ ਕਿ ਜੇ ਆਮ ਤੌਰ ਤੇ ਕੋਈ ਚੀਜ਼ ਅਸੀਂ ਬਾਜ਼ਾਰ ਚੋਂ ਲੈ ਕੇ ਦੇਵਾਂਗੇ, ਉਹ ਇੱਕ ਦਿਨ ਯਾਦ ਰਹਿੰਦੀ ਹੈ, 2 ਦਿਨ ਯਾਦ ਰਹਿੰਦੀ ਹੈ, ਉਹ ਯਾਦਗਾਰੀ ਨਹੀਂ ਬਣਦੀਆਂ ਚੀਜ਼ਾਂ। ਤਾਂ ਜਦੋਂ ਕੋਈ ਇਹੋ ਜਿਹਾ ਫੈਸਲਾ ਲੈਂਦੇ ਹੋ ਤੁਸੀਂ, ਸ਼ਹਿਦ ਦੀਆਂ ਮੱਖੀਆਂ ਦਾ ਘਰ ਤੋਹਫੇ 'ਚ ਦਿੰਦੇ ਹੋ ਆਪਣੇ ਉਸਤਾਦ ਨੂੰ, ਤਾਂ ਇੱਕ ਬਹੁਤ ਕਮਾਲ ਦੀ ਗੱਲ ਹੋ ਜਾਂਦੀ ਹੈ। ਇਹ ਉਦੋਂ ਹੋਰ ਕਮਾਲ ਹੋ ਜਾਂਦੀ ਹੈ ਕਿ ਜਦੋਂ ਉਹ ਮਤਲਬ ਲੰਬੇ ਟਾਈਮ ਲਈ ਉਹਨਾਂ ਸ਼ਹਿਦ ਦੀਆਂ ਮੱਖੀਆਂ ਤੋਂ ਸ਼ਹਿਦ ਤੇ ਵੱਖ-ਵੱਖ ਪਦਾਰਥ ਜਿਹੜੇ ਪੈਦਾ ਕਰਕੇ ਆਪਣੇ ਘਰੇ ਸੇਵਨ ਕਰਨ। ਤੇ ਊਂ ਅਸੀਂ ਉਂਝ ਸਾਡਾ 25 ਸਾਲ ਦਾ ਤਜਰਬਾ ਹੈਗਾ ਸ਼ਹਿਦ ਦੀਆਂ ਮੱਖੀਆਂ ਪਾਲਣ ਦਾ, ਤੇ 25 ਸਾਲ ਦੇ ਤਜਰਬੇ ਦੇ ਵਿੱਚ ਅਸੀਂ ਇਹ ਵੇਖਿਆ ਹੈ ਕਿ ਅਸੀਂ ਸ਼ਹਿਦ ਵਾਸਤੇ ਤੇ ਸ਼ਹਿਦ ਤੋਂ ਬਣੇ ਹੋਏ ਪਦਾਰਥਾਂ ਬਾਰੇ ਤਾਂ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਭਾਈ ਤੁਹਾਡੀਆਂ ਰਸੋਈਆਂ ਦੇ ਵਿੱਚ ਉਸ ਤਰ੍ਹਾਂ ਦੇ ਪਦਾਰਥ ਜਿਹੜੇ ਮਿਲਾਵਟੀ ਭੋਜਨ ਆ ਉਹ ਨਹੀਂ ਹੋਣੇ ਚਾਹੀਦੇ, ਸ਼ਹਿਦ ਤੇ ਸ਼ਹਿਦ ਤੋਂ ਬਣੀਆਂ ਹੋਈਆਂ ਚੀਜ਼ਾਂ ਆਪਣੀਆਂ ਰਸੋਈਆਂ ਦਾ ਹਿੱਸਾ ਬਣਾਓ, ਇਹ ਚੀਜ਼ਾਂ ਅਸੀਂ ਪ੍ਰੇਰਦੇ ਸੀ। ਪਰ ਇੱਕ ਨਵੀਂ ਗੱਲ ਸੀ ਸਾਡੇ ਵਾਸਤੇ ਕਿ ਇੱਕ ਬੱਚਾ ਪ੍ਰਭ ਜਿਹੜਾ ਆਪਣੇ ਉਸਤਾਦ ਨੂੰ ਸ਼ਹਿਦ ਦੀਆਂ ਮੱਖੀਆਂ ਦਾ ਘਰ ਤੋਹਫੇ ਵਜੋਂ ਦੇਣਾ ਚਾਹੁੰਦਾ ਹੈ, ਤੇ ਅਸੀਂ ਚਾਈਂ ਚਾਈਂ ਉਹਨਾਂ ਨੂੰ ਇਹ ਤੋਹਫਾ ਜਿਹੜਾ ਉਹਨਾਂ ਨੇ ਸਾਡੇ ਤੋਂ ਖਰੀਦਿਆ ਤੇ ਖਰੀਦ ਕੇ ਆਪਣੇ ਉਸਤਾਦ ਨੂੰ ਭੇਜਿਆ। ਆਓ ਇਸ ਤੇ ਉਹਨਾਂ ਦੇ ਫਾਦਰ ਦਾ ਕੀ ਕਹਿਣਾ ਹੈ, ਇਹਦੇ ਬਾਰੇ ਵੀ ਗੱਲ ਕਰਦੇ ਹਾਂ।
ਤੁਹਾਡਾ ਨਾਮ ਦੱਸ ਦਿਓ ਜੀ ਇੱਕ ਵਾਰ ਆਪਣਾ।
ਫਿਰ ਆਪਾਂ ਇੱਕ ਛੋਟੀ ਜਿਹੀ ਗੱਲ।
ਹਾਂਜੀ, ਮੇਰਾ ਨਾਮ ਜਗਰੂਪ ਸਿੰਘ ਮਾਸਟਰ, ਪਿੰਡ ਕਲਿਆਣ ਮੱਲਕਾ।
ਹਾਂਜੀ, ਤੁਸੀਂ ਜਿਹੜਾ ਅੱਜ ਆਪਣੇ ਕੋਲੋਂ ਇਹ ਬਾਕਸ ਲੈ ਕੇ ਜਾ ਰਹੇ ਹੋ ਤੁਸੀਂ ਮਧੂ ਮੱਖੀਆਂ ਦਾ, ਤੇ ਇਹ ਆਪਾਂ ਸਿਰਫ ਇੱਕੋ ਹੀ ਬਾਕਸ ਕਿਉਂ ਲੈ ਕੇ ਜਾ ਰਹੇ ਹੋ, ਕੀ ਪਰਪਸ ਆਪਣਾ ਮਾੜਾ ਜਿਹਾ ਸਾਂਝਾ ਕਰਿਓ ਜੀ।
ਹਾਂਜੀ ਹਾਂਜੀ ਹਾਂਜੀ, ਇਹ ਇਸ ਤਰ੍ਹਾਂ ਜੀ, ਮੇਰਾ ਬੇਟਾ ਹੈ, ਉਹਦੇ ਉਸਤਾਦ ਜੀ ਨੇ ਜਗਰਾਉਂ ਨਿਵਾਸੀ, ਉਹਨਾਂ ਨੂੰ ਤੋਹਫੇ ਵਜੋਂ ਭੇਟ ਕਰਨਾ ਚਾਹੁੰਦੇ ਆ ਉਹ, ਤੇ ਉਹਨਾਂ ਨੇ ਨਿਵੇਕਲਾ ਜਿਹਾ ਕੰਮ ਚੁਣਿਆ ਵੀ ਮੈਂ ਜਿਹੜੀਆਂ ਮਧੂ ਮੱਖੀਆਂ ਉਹ ਸੰਗਾਤ ਤੋਹਫੇ ਵਜੋਂ ਭੇਟ ਕਰਾਂ, ਤਾਂ ਜੋ ਮਤਲਬ ਵਧੀਆ ਸ਼ੁੱਧ ਸ਼ਹਿਦ ਆਪਦੇ ਵਾਸਤੇ ਵਰਤਣ, ਜਿਹੜਾ ਕਿ ਸਿਹਤ ਲਈ ਵਧੀਆ ਹੁੰਦਾ। ਸੋ ਇਸ ਕਰਕੇ ਉਹਨਾਂ ਨੇ ਇਹ ਗੱਲ ਚੁਣੀ ਆ ਵੀ ਇਹ ਡੈਡੀ ਇਹ ਜਿਹੜਾ ਬਕਸਾ ਲੈ ਕੇ ਆਉਣਾ ਤੇ ਤੋਹਫੇ ਵਜੋਂ ਮੈਂ ਆਪਣੇ ਉਸਤਾਦ ਜੀ ਨੂੰ ਦੇਣਾ।
ਠੀਕ ਹੈ ਜੀ, thank you ਜੀ।
ਐਂ ਜੇ ਮੈਂ ਇੱਥੇ ਹੈ। ਐਂ ਜੇ।
ਸੋ ਦੋਸਤੋ, ਤੁਸੀਂ ਸੁਣਿਆ ਸਰਦਾਰ ਜਗਰੂਪ ਸਿੰਘ ਜੀਆਂ ਦਾ ਸੁਨੇਹਾ, ਤੇ ਜਗਰੂਪ ਸਿੰਘ ਜੀਆਂ ਨੇ ਆਪਣੇ ਬੇਟੇ ਵਾਸਤੇ ਕਲੋਨੀ ਸਾਡੇ ਤੋਂ ਪ੍ਰਾਪਤ ਕੀਤੀ ਤੇ ਪ੍ਰਭ ਨੇ ਫਿਰ ਆਪਣੇ ਉਸਤਾਦ ਨੂੰ ਜਿਹੜੀ ਇਹ ਕਲੋਨੀ ਹੈ, ਜਿਹੜੀ ਸ਼ਹਿਦ ਦੀਆਂ ਮੱਖੀਆਂ ਦਾ ਘਰ ਕਹਿ ਲਈਏ ਆਪਾਂ, ਉਹ ਤੋਹਫੇ ਵਜੋਂ ਦੀਵਾਲੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਦੇ ਉੱਤੇ ਜਿਹੜਾ ਉਹ ਦਿੱਤਾ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ, ਪਰ ਇਹਦੇ ਨਾਲ ਨਾਲ ਮੁਬਾਰਕਬਾਦ ਸਰਦਾਰ ਜੋਗਿੰਦਰ ਸਿੰਘ ਜੋਧਾ ਜੀਆਂ ਨੂੰ ਵੀ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਜਾਂ ਉਹਨਾਂ ਕਰਕੇ ਹੀ ਜਿਹੜਾ ਰਾਬਤਾ ਪ੍ਰਭ ਸਿਮਰਨ ਦਾ ਮੇਰੇ ਨਾਲ ਹੋਇਆ ਤੇ ਪ੍ਰਭ ਸਿਮਰਨ ਨੂੰ ਉਹਨਾਂ ਨੇ ਨੰਬਰ ਦਿੱਤਾ ਤੇ ਉਹਨਾਂ ਨੇ ਮੈਨੂੰ ਕਾਲ ਕੀਤੀ, ਤਾਂ ਇਹ ਜਿਹੜਾ ਕੰਮ ਜਿਹੜਾ ਸੰਭਵ ਹੋ ਸਕਿਆ। ਉਹਨਾਂ ਦੇ ਨੇੜੇ ਤੋਂ ਜਿਹੜਾ ਸ਼ਹਿਦ ਦੀਆਂ ਮੱਖੀਆਂ ਦਾ ਘਰ ਹੈ ਜਿਹੜਾ ਉਹਨਾਂ ਨੂੰ ਪ੍ਰਾਪਤ ਹੋ ਗਿਆ। ਤੇ ਸਪੈਸ਼ਲ ਧੰਨਵਾਦ ਸਰਦਾਰ ਜੋਗਿੰਦਰ ਸਿੰਘ ਜੋਧਾ ਜੀਆਂ ਦਾ ਵੀ ਤੇ ਪ੍ਰਭ ਦਾ ਵੀ ਤੇ ਸਮੁੱਚੇ ਉਹਨਾਂ ਲੋਕਾਂ ਦਾ ਵੀ ਜਿਹੜੇ ਵੇਖ ਸੁਣ ਰਹੇ ਹੈ, ਕਿਉਂਕਿ ਇਹਨੂੰ ਸਾਂਝਾ ਵੀ ਕਰਨ ਦੀ ਲੋੜ ਹੈਗੀ ਹੈ। ਇਸ ਤਰ੍ਹਾਂ ਦੇ ਤੋਹਫੇ, ਇਸ ਤਰ੍ਹਾਂ ਦੇ ਗਿਫਟ ਜਦੋਂ ਤੁਸੀਂ ਦਿੰਦੇ ਆ ਤਾਂ ਸ਼ਹਿਦ ਦੀਆਂ ਮੱਖੀਆਂ ਬਾਰੇ ਜੇ ਗੱਲ ਕਰੀਏ ਤੇ ਬਹੁਤ ਕੀਤੀ ਜਾ ਸਕਦੀ ਹੈ। ਸ਼ਹਿਦ ਦੀਆਂ ਮੱਖੀਆਂ ਇੱਕੋ ਇੱਕ ਜੀਵ ਹੈ ਜਿਹੜਾ ਬਹੁਤ ਤਰ੍ਹਾਂ ਦੇ ਪਦਾਰਥ ਪੈਦਾ ਕਰਦਾ। ਸ਼ਹਿਦ ਦੀਆਂ ਮੱਖੀਆਂ ਵਰਗਾ ਕੋਈ ਜੀਵ ਨਹੀਂ ਹੈਗਾ ਜਿਹੜਾ ਇੱਕ ਤੋਂ ਵੱਧ ਪਦਾਰਥ ਪੈਦਾ ਕਰਦਾ ਹੋਵੇ ਜਾਂ 6-7 ਤਰ੍ਹਾਂ ਦੇ ਪਦਾਰਥ ਪੈਦਾ ਕਰਦਾ ਹੋਵੇ। ਤਾਂ ਇਸ ਕਰਕੇ ਜਿਹੜਾ ਇਹ ਫੈਸਲਾ ਸੀ ਪ੍ਰਭ ਦਾ, ਇਹ ਸਲਾਮ ਕਰਨ ਵਾਲਾ ਫੈਸਲਾ ਸੀ ਤੇ ਉਮੀਦ ਕਰਦਾ ਤੁਸੀਂ ਇਹਨੂੰ ਵੇਖੋਗੇ ਵੀ, ਸੁਣੋਗੇ ਵੀ ਤੇ ਅੱਗੇ ਵੀ ਸ਼ੇਅਰ ਕਰੋਗੇ ਤਾਂ ਕਿ ਸਾਡੇ ਬੱਚਿਆਂ ਨੂੰ ਇੱਕ ਨਵੀਂ ਪ੍ਰੇਰਨਾ ਇਸ ਕਹਾਣੀ ਤੋਂ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।